ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਹ ਆਪਾਂ ਜੀਪ ਤਿਆਰ ਕੀਤੀ ਆ ਟੋਇਟਾ 3C engine ਦੇ ਨਾਲ। ਇਹਦੇ ਵਿੱਚ 4x4 gear box ਲੱਗਾ ਆ ਤੇ ਇਹਦਾ ਆਪਾਂ ਪੇਂਟ ਜੋਬ ਦਾ ਵੀ ਕੰਮ ਕਰ ਰਹੇ ਆ ਹੁਣ। ਤੇ ਦੇਖ ਸਕਦੇ ਆ ਤੁਸੀਂ, ਕੰਮ ਚੱਲ ਰਿਹਾ ਪੇਂਟ ਦਾ। ਫਾਈਨਲ ਤਾਂ ਹੋ ਗਿਆ, ਬਸ ਕੰਪਾਊਂਡ ਵਗੈਰਾ ਕਰ ਰਹੇ ਆ ਹੁਣ ਤੇ ਕਰਕੇ ਤਾਂ ਫਿਟਿੰਗ ਕਰ ਰਹੇ ਆ ਹੁਣ। ਤੇ ਤੁਹਾਨੂੰ ਦਿਖਾਲਦੇ ਆ ਇਸ ਵੀਡੀਓ ਦੇ ਵਿੱਚ ਸਾਰੀ ਜੀਪ ਵੀ ਕਿਵੇਂ ਦੀ ਲੁੱਕ ਬਣ ਕੇ ਆਈ ਹੈ ਇਹਦੀ ਤੇ ਕਿੱਦਾਂ ਦਾ ਕੰਮ ਹੋਇਆ। ਕਰੋ ਚੈੱਕ ਰੰਗ, ਫਿਨਿਸ਼ਿੰਗ ਦੇਖ ਸਕਦੇ ਆ ਰੰਗ ਦੀ ਕਿੰਨੀ ਸੋਹਣੀ ਆਈ ਆ। ਤੇ ਹੁਣ ਸਟਿੱਕਰ ਵਗੈਰਾ ਲਵਾਤੇ ਆ ਇਹਦੇ ਉੱਤੇ। ਤੇ ਇਹਦੀ ਆਪਾਂ ਚੱਲੇ ਸੀ ਕਰਨ ਡਿਲੀਵਰੀ ਤੇ ਰਸਤੇ 'ਚ ਜਾਂਦਿਆਂ ਨੇ ਵੀਡੀਓ ਬਣਾਈ ਆ। ਕਪੂਰਥਲੇ ਦਿੱਤੀ ਹੈ ਜੀਪ ਤਿਆਰ ਕਰਕੇ। ਤੇ ਕਰੋ ਚੈੱਕ ਜੀਪ ਦੀ ਫਿਨਿਸ਼ਿੰਗ ਤੇ ਪੇਂਟ ਦੀ ਕੁਆਲਿਟੀ। ਤੇ ਬਾਕੀ ਕਿਸੇ ਨੇ ਵੀ ਜੇ ਆਪਣੇ ਟਰੈਕਟਰ, ਜੀਪ ਜਾਂ ਕਿਸੇ ਵੀ ਹੋਰ ਖੇਤੀ ਦੇ ਸੰਦ ਨੂੰ, ਜਾਂ ਟਰਾਲੀ ਵਗੈਰਾ ਨੂੰ ਰੰਗ ਕਰਾਉਣਾ ਤੇ ਸਕਰੀਨ ਦੇ ਉੱਤੇ ਨੰਬਰ ਚੱਲ ਰਿਹਾ, ਕੰਟੈਕਟ ਕਰ ਸਕਦਾ। ਜੇ ਕਿਸੇ ਨੇ ਜੀਪ ਤਿਆਰ ਕਰਵਾਉਣੀ ਆ ਤੇ ਉਹ ਵੀ ਆਪਾਂ ਤਿਆਰ ਕਰ ਦਾਂਗੇ। ਕਿਸੇ ਵੀ ਤਰ੍ਹਾਂ ਦੀ ਮੋਡੀਫਿਕੇਸ਼ਨ ਕਰਾਉਣੀ ਆ, ਉਹ ਵੀ ਕਰ ਦਾਂਗੇ। ਤੇ ਕੰਟੈਕਟ ਕਰ ਸਕਦੇ ਆ, ਸਕਰੀਨ ਦੇ ਉੱਤੇ ਨੰਬਰ ਦਿੱਤਾ ਆ ਤੇ ਕਾਲ ਕਰ ਲਿਓ ਮੈਨੂੰ।
ਨਾਮ ਹੈ ਸਿੱਧੂ ਮੂਸੇਵਾਲਾ।
ਤੇਰੇ ਡੱਬ ਬੱਤੀ ਬੋਰ ਥੱਲੇ ਕਾਲੀ ਕਾਰ, ਬੈਠੇ ਕਾਰ ਵਿੱਚ ਮੇਰੇ ਚੁਣਵੇਂ ਜੇ ਯਾਰ।
ਸਲੋ ਕਰਦਾ ਅੱਖਾਂ ਨਾਲ ਦਿਲਾਂ ਉੱਤੇ ਕਰੇ ਕਬਜ਼ੇ, ਆਓ ਬੋਹੜ ਵਾਂਗੂ ਜੜ੍ਹਾਂ ਬਹੁਤ ਡੂੰਘੀਆਂ ਕੁੜੇ, ਲੋਕਾਂ ਭਾਦੀ ਐਵੇਂ ਵਿੰਗੇ ਬੌਲੇ ਘੁੰਮਦੇ।
ਕਹਿੰਦੇ ਮਿੰਟੋ ਮਿੰਟ ਪੱਟ ਨਾ ਤੂੰ ਹੱਸ ਬੱਲੀਏ, ਕਿਹੜਾ ਕਰਦਾ ਏ ਤੰਗ ਮੈਨੂੰ ਦੱਸ ਬੱਲੀਏ। ਸਾਡੇ ਮੈਟਰ 'ਚ ਆਉਂਦੀ ਨਾ ਪੁਲਿਸ ਬੱਲੀਏ, ਕਰਦਾ ਏ ਤੰਗ ਕਿਹੜਾ ਦੱਸ ਬੱਲੀਏ।
ਮਾਮੇ ਕਹਿੰਦੇ ਤੇਰਾ ਜੇ ਤੂੰ ਹੱਥ ਆ ਗਿਆ, ਆਓ ਮੁੜ ਕੇ ਨੀ ਤੈਨੂੰ ਕਦੇ ਬੇਲ ਭੇਜਣਾ। ਆਓ ਦਿਲ ਦੇ ਕਰੀਬ ਜੋ ਕਰਾਉਨ ਸਿਰ ਦੇ ਜੁੱਤੀ ਪੈਰਾਂ ਦੀ।